ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਦੋਸਤੋ, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਇੱਕ ਨਵੇਂ ਟੌਪਿਕ ਤੇ ਲੈ ਕੇ ਆਏ ਹਾਂ। ਅੱਜ ਦੀ ਇਸ ਵੀਡੀਓ ਵਿੱਚ ਦੋਸਤੋ, ਇੱਕ ਪੇਂਡੂ ਮੁੰਡੇ ਨੇ ਗੀਤ ਗਾਇਆ ਹੈ ਸਤਿੰਦਰ ਸਰਤਾਜ ਦੇ ਗੀਤ ਉੱਪਰ। ਜਿਸ ਤਰ੍ਹਾਂ ਦੋਸਤੋ ਅਸੀਂ ਸੁਣਿਆ ਸੀ ਕਿ ਸਤਿੰਦਰ ਸਰਤਾਜ ਦਾ ਇੱਕ ਨਵਾਂ ਗਾਣਾ ਆਇਆ ਸੀ ਕੁਝ ਟਾਈਮ ਪਹਿਲਾਂ, ਜਿਸ ਦਾ ਨਾਮ ਸੀ ਇੱਕ ਕੁੜੀ। ਤੇ ਦੋਸਤੋ, ਉਹੀ ਇੱਕ ਕੁੜੀ ਦੇ ਗੀਤ ਤੇ ਇਸ ਮੁੰਡੇ ਨੇ ਕਿਸ ਤਰ੍ਹਾਂ ਇੱਕ ਫਨੀ ਵੇ ਦੇ ਵਿੱਚ ਗੀਤ ਗਾਇਆ, ਤਾਂ ਦੋਸਤੋ ਤੁਹਾਨੂੰ ਇਹ ਵੀਡੀਓ ਦਿਖਾਵਾਂਗੇ। ਤਾਂ ਦੋਸਤੋ, ਇਸ ਵੀਡੀਓ ਦਾ ਟਾਈਟਲ ਕੁਝ ਇਸ ਤਰ੍ਹਾਂ ਦਾ ਸੀ ਵੀ ਅਸੀਂ ਗਏ ਘੁੰਮਣ ਤੇ ਕੋਲ ਜੀਪ ਸੀ, ਯਾਰਾਂ ਜਿਹੇ ਯਾਰ ਮਿਲੇ ਲੱਗੀ ਸੀਪ ਸੀ, ਦੇਖੀਆਂ ਪਹਾੜਾਂ ਉੱਤੇ ਰੁੱਖ ਝਾੜੀਆਂ, ਬੱਚੇ ਸਾਨੂੰ ਦੇਖ ਮਾਰਦੇ ਸੀ ਤਾੜੀਆਂ। ਤਾਂ ਦੋਸਤੋ, ਆਓ ਤੁਹਾਨੂੰ ਹੁਣ ਪੂਰੀ ਵੀਡੀਓ ਦਿਖਾਵਾਂਗੇ, ਤੁਹਾਨੂੰ ਇਹ ਦਿਖਾਵਾਂਗੇ ਕਿ ਕਿਸ ਤਰ੍ਹਾਂ ਇਸ ਬੱਚੇ ਨੇ ਇਸ ਗੀਤ ਨੂੰ ਫਨੀ ਵੇ ਦੇ ਨਾਲ ਗਾਇਆ ਹੈ। ਤਾਂ ਦੋਸਤੋ, ਪੂਰੀ ਵੀਡੀਓ ਦੇਖੋ, ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰੋ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਦੋਸਤੋ ਇਹਨਾਂ ਛੋਟੇ-ਛੋਟੇ ਬੱਚਿਆਂ ਦਾ ਹੌਸਲਾ ਵੱਧ ਸਕੇ ਅਤੇ ਦੋਸਤੋ ਇਹ ਪੰਜਾਬ ਨੂੰ ਹੋਰ ਵੀ ਅੱਗੇ ਲੈ ਕੇ ਆ ਸਕਣ। ਤਾਂ ਦੋਸਤੋ, ਤੁਸੀਂ ਪੂਰੀ ਵੀਡੀਓ ਦੇਖੋ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਵੀ ਜ਼ਰੂਰ ਕਰੋ। ਤਾਂ ਦੋਸਤੋ, ਜੇਕਰ ਤੁਸੀਂ ਪਿੰਡ ਤੋਂ ਹੋ ਤਾਂ ਵੀਡੀਓ ਦੇ ਵਿੱਚ ਕਮੈਂਟ ਕਰਕੇ ਇੱਕ ਦਿਲ ਜ਼ਰੂਰ ਭੇਜਣਾ ਹੈ। ਅਤੇ ਦੋਸਤੋ, ਆਓ ਹੁਣ ਤੁਹਾਨੂੰ ਪੂਰੀ ਵੀਡੀਓ ਦਿਖਾਉਂਦੇ
ਤੇ ਕੋਲੇ ਕਾਰ ਸੀ, ਗੁਰੂ ਘਰ ਗਏ ਲੰਗਰ ਤਿਆਰ ਸੀ। ਕੋਈ ਕੋਈ ਜਾਣਦਾ ਸ਼ਹਿਰ ਵੱਲ ਨੂੰ, ਕੋਈ ਬਹਿ ਕੇ ਸੁਣਦਾ ਬਾਬੇ ਦੀ ਗੱਲ ਨੂੰ। ਸਰਤਾਜ ਨੇ ਵੀ ਚੁੱਕ ਕੇ ਜਲੇਬੀ ਲਕੋ ਲਈ, ਕੁੱਟ ਕੁੱਟ ਬਾਬਿਆਂ ਨੇ ਉੱਥੇ ਹੀ ਖੋਹ ਲਈ। ਸਰਤਾਜ ਕਹਿਣ ਲੱਗਾ ਮੈਥੋਂ ਪਾਪ ਹੋ ਗਿਆ, ਹਾਏ ਬਾਬਾ ਜੀ। ਸਰਤਾਜ ਕਹਿਣ ਲੱਗਾ ਮੈਥੋਂ ਪਾਪ ਹੋ ਗਿਆ, ਅੱਗੇ ਬਾਬਾ ਆਪੇ ਚੁੱਪਚਾਪ ਹੋ ਗਿਆ। ਥਾਲੀਆਂ ਦੀ ਸੇਵਾ ਕਰੇ ਨਿੱਕੀ ਜਿਹੀ ਕੁੜੀ, ਸਰਤਾਜ ਦੀ ਤਲਾਸ਼ੀ ਹੋਈ ਵਿੱਚੋਂ ਨਿਕਲੀ ਬੁੜੀ। ਬਾਬਾ ਕਹਿੰਦਾ ਆਇਆ ਕਿਉਂ ਨੀ ਬਾਹਰ ਰੱਖ ਕੇ, ਗੁਰੂ ਘਰ ਆ ਗਏ ਮੂੰਹ ਚੱਕ ਕੇ। ਪੱਗ ਦੇਖ ਬੰਨੀ ਜਿਵੇਂ ਭਾਂਡੇ ਖਿਲਰੇ, ਕਿੱਲੇ ਵਾਲੀ ਜੁੱਤੀ ਉੱਤੇ ਦਾਲ ਪੈ ਗਈ, ਉਹ ਧੋਤੀ ਫਿਰ ਯਾਰ ਚਾਹ ਪੈ ਗਈ। ਸਰਤਾਜ ਦੀ ਦੀਵਾਲੀ ਫਿਰ ਵਿੱਚ ਹੀ ਰਹਿ ਗਈ। ਸਮਾਂ ਇਜਾਜ਼ਤ ਨਹੀਂ ਦਿੰਦਾ ਦੋਸਤੋ, ਫਿਰ ਹੋਰ ਜੋੜ ਕੇ ਸੁਣਾਉਂਗਾ। ਸ਼ੁਕਰੀਆ।